Rajpura city police ਨੇ ਘਰਾਂ ਵਿੱਚ ਪਾੜ ਪਾ ਕੇ ਚੋਰੀਆਂ ਕਰਨ ਵਾਲੇ ਦੋ ਚੋਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਇੱਕ ਗੱਡੀ, ਚੋਰੀ ਕੀਤੇ ਦੋ ਸਿਲੰਡਰ, ਘਿਓ ਦੇ 10 ਟੀਨ ਅਤੇ ਕਟਰ ਵੀ ਬਰਾਮਦ ਕੀਤਾ ਗਿਆ ਹੈ। ਇਸ ਸੰਬੰਧੀ ਐਸਐਚਓ ਕਿਰਪਾਲ ਸਿੰਘ ਮੋਹੀ ਨੇ ਦੱਸਿਆ ਕਿ ਮੌਕੇ ਤੋਂ ਇੱਕ ਚੋਰ ਫਰਾਰ ਹੋ ਗਿਆ ਹੈ, ਜਿਸ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਾਡੇ ਕਈ ਦਿਨਾਂ ਤੋਂ ਕੁਝ ਚੋਰੀਆਂ ਹੋ ਰਹੀਆਂ ਸੀਗੀਆਂ। ਉਹ ਚੋਰੀਆਂ ਬਾਰੇ ਅਸੀਂ ਆਪਣੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਸਾਡੇ ਐਸਪੀਡੀ ਸਰਦਾਰ ਗੁਰਵੰਤ ਸਿੰਘ ਬੈਂਸ ਨੂੰ ਜਾਣਕਾਰੀ ਦਿੱਤੀ। ਉਹਨਾਂ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾ ਕੇ ਡੀਐਸਪੀ ਰਾਜਪੁਰਾ ਦੀ ਹਦਾਇਤਾਂ ਮੁਤਾਬਕ ਅਸੀਂ ਕੰਮ ਕਰਨਾ ਸਟਾਰਟ ਕੀਤਾ। ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਸਾਡੀ ਏਐਸਆਈ ਬਲਵੀਰ ਸਿੰਘ ਦੀ ਟੀਮ ਨੂੰ ਤਿੰਨ ਦੋਸ਼ੀਆਂ ਬਾਰੇ ਇਨਫੋਰਮੇਸ਼ਨ ਮਿਲੀ, ਜਿਹੜੇ ਦੁਕਾਨਾਂ ਤੋੜਦੇ ਆ ਤੇ ਦੁਕਾਨਾਂ ਦੇ ਵਿੱਚੋਂ ਸਮਾਨ ਲੈ ਕੇ ਬਾਹਰ ਵੇਚ ਦਿੰਦੇ ਆ। ਤੇ ਉਹਨਾਂ ਵਿੱਚੋਂ ਅੱਜ ਅਸੀਂ ਇੱਕ ਗੁਰਦੀਪ ਸਿੰਘ ਉਰਫ ਗੋਲਡੀ ਤੇ ਦੂਜਾ ਸ਼ਿਵਮ। ਜਿਹੜਾ ਗੁਰਦੀਪ ਗੋਲਡੀ ਹੈ, ਇਹ ਬਸੀ ਪਠਾਣਾ ਦਾ ਰਹਿਣ ਵਾਲਾ। ਜਿਹੜਾ ਸ਼ਿਵਮ ਹੈਗਾ, ਇਹ ਹੈਗਾ ਆ ਰਾਜਪੁਰੇ, ਪੁਰਾਣੇ ਰਾਜਪੁਰੇ ਦਾ ਰਹਿਣ ਵਾਲਾ। ਤੇ ਇੱਕ ਹੈਗਾ ਗੁਰਿੰਦਰ ਸਿੰਘ ਗੁਰੀ, ਜਿਹੜਾ ਧਿਆਨਪੁਰਾ ਪਿੰਡ ਪੈਂਦਾ ਕੁਰਾਲੀ ਕੋਲੇ, ਉੱਥੇ ਦਾ ਰਹਿਣ ਵਾਲਾ, ਜਿਹੜਾ ਇਹ ਫਰਾਰ ਹੋ ਗਿਆ। ਇਹਨੂੰ ਵੀ ਅਸੀਂ ਬਹੁਤ ਜਲਦ ਫੜ ਲਾਂਗੇ। ਅਸੀਂ ਮੁਖਬਰੀ ਦੇ ਆਧਾਰ ਤੇ FIR number 154, 300, 194 sorry, ਤੇ ਇਹਦਾ 331 ਜੀਵਨ 4 ਤੇ 317 ਦੇ ਵਿੱਚ ਅਸੀਂ ਰਿਕਵਰੀ ਕੀਤੀ ਹੈ।
194।
ਇਹਨਾਂ ਕੋਲੋਂ ਸਾਨੂੰ ਮਤਲਬ 10 ਟੀਨ ਘਿਓ ਦੇ ਜਿਹੜੇ ਪੁਰਾਣੀ ਅਨਾਜ ਮੰਡੀ ਤੋਂ ਚੋਰੀ ਕੀਤੇ ਸੀ, ਮੈਂ ਤੁਹਾਡੇ ਨਾਲ ਫੋਟੋ ਵੀ ਸ਼ੇਅਰ ਕਰੂੰਗਾ ਉਹ। ਤੇ ਦੋ ਸਿਲੰਡਰ ਨੇ, ਇੱਕ ਵੱਡਾ ਤੇ ਸਿਲੰਡਰ, ਇੱਕ ਗੱਡੀ, ਜਿਹੜੀ ਗੱਡੀ ਦੇ ਵਿੱਚ ਇਹ ਚੋਰੀ ਕਰਦੇ ਸੀ। ਕੁਝ ਸਰਹੰਦ ਸਾਈਡ ਤੋਂ ਇਹ ਮੰਨਿਆ ਵੀ ਇਹਨਾਂ ਨੇ ਜਿਹੜੀ ਬੱਕਰੀਆਂ ਵਗੈਰਾ ਵੀ ਚੋਰੀ ਕੀਤੀਆਂ ਨੇ, ਤੇ ਉਹ ਸਾਡੇ ਕੋਲ ਅੱਜ ਬਰਾਮਦ ਹੋ ਗਿਆ ਸਮਾਨ। ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਦੌਰਾਨ ਸਾਨੂੰ ਹੋਰ ਵੀ ਜਿਹੜੇ ਵੱਡੇ ਖੁਲਾਸੇ ਹੋਣ ਦੀ ਉਹ ਉਮੀਦ ਹੈਗੀ ਹੈ।
ਸਰ, ਇਹ ਜਿਨ੍ਹਾਂ ਨੂੰ ਵੇਚਦੇ ਸੀਗੇ, ਉਹਨਾਂ ਤੇ ਵੀ ਕੋਈ ਕਾਰਵਾਈ ਹੋਏਗੀ?
ਹਾਂਜੀ, ਹਾਂਜੀ, ਉਹਨਾਂ ਦੇ ਵੀ ਕਾਰਵਾਈ ਹੋਊਗੀ ਜੀ। ਫਿਲਹਾਲ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਇਹ ਜਿਹੜੀ ਗੱਡੀ ਫੜੀ ਗਈ ਹੈ, ਗੱਡੀ ਵੀ ਚੋਰੀ ਦੀ ਹੈ ਕਿ ਇਹਨਾਂ ਦੀ ਆਪਣੀ ਗੱਡੀ ਹੈ?
ਉਹ ਅਸੀਂ ਦੇਖ ਰਹੇ ਹਾਂ ਜੀ, ਉਹ ਕਢਾਵਾਂਗੇ, ਸਾਰਾ ਇਨਵੈਸਟੀਗੇਸ਼ਨ ਕਰਾਂਗੇ, ਇਹਨਾਂ ਦੀ ਆਪਣੀ ਗੱਡੀ ਹੈ ਜਾਂ ਚੋਰੀ ਦੀ ਹੈ। ਉਹ ਗੱਡੀ ਤੁਹਾਨੂੰ ਮੈਂ ਫੋਟੋ, ਇੱਕ ਵੀਡੀਓ ਸ਼ੇਅਰ ਕਰੂੰਗਾ, ਉਹਦੇ ਵਿੱਚ ਗੱਡੀ ਆ ਰਹੀ ਹੈ ਤੇ ਉਹ ਜਿਹੜੀ ਗੱਡੀ ਚੋਰੀ ਕਰਕੇ ਲੈ
ਸਰ, ਇਹਦੇ ਬੈਕਗ੍ਰਾਉਂਡ ਵੀ ਇਹ ਕਿਸ ਤਰ੍ਹਾਂ ਦੀ ਹੈ?
ਬੈਕਗ੍ਰਾਉਂਡ ਇਹਨਾਂ ਦਾ ਪਹਿਲਾਂ ਜਿਹੜਾ ਗੱਡੀ ਦਾ ਗੁਰਿੰਦਰ ਸਿੰਘ ਗੋਰੀ ਹੈ, ਇਹ ਪਹਿਲਾਂ ਮੱਝਾਂ ਚੋਰੀ ਕਰਦਾ ਸੀਗਾ। ਇਹ ਮੱਝਾਂ ਚੋਰੀ ਦੇ ਇਹਦੇ ਕੋਲੇ ਪਰਚੇ ਦਰਜ ਹੈ। ਇਹ ਜਿਹੜਾ ਦੂਜਾ ਹੈਗਾ ਆ ਆਪਣਾ, ਇਹ ਗੋਲਡੀ ਹੈ, ਇਹ ਦੋਨੇ ਜੇਲ੍ਹ 'ਚ ਇਕੱਠੇ ਹੋਏ ਸੀ। ਜੇਲ੍ਹ ਦੇ ਵਿੱਚ ਇਹਨਾਂ ਦੀ ਤਾਲਮੇਲ ਹੋਇਆ ਆਪਸ, ਬਾਹਰ ਆ ਕੇ ਫਿਰ ਇਹਨਾਂ ਨੇ ਆਪਸ 'ਚ ਕਨੈਕਸ਼ਨ ਭੇੜ ਕੇ ਫਿਰ ਇਹ ਚੋਰੀਆਂ ਕਰਨ ਲੱਗੇ ਆ।
ਸਰ, ਇਹ ਜਿਹੜਾ ਸਮਾਨ ਚੋਰੀ ਕੀਤਾ ਇਹ ਰਿਕਵਰ ਹੋ ਗਿਆ ਜੀ?
ਹਾਂਜੀ, ਇਹਨੇ ਸਾਡੇ ਕੋਲੋਂ ਮਤਲਬ 10 ਟੀਨ ਘਿਓ ਜਿਹੜਾ ਰਿਫਾਈਂਡ ਚੋਰੀ ਕੀਤਾ ਸੀ ਪੁਰਾਣੀ ਅਨਾਜ ਮੰਡੀ ਚੋਂ, ਤੇ ਕੁਝ ਕੋਲਡ ਡਰਿੰਕ ਵਗੈਰਾ ਹੈਗੇ ਨੇ ਜਿਹੜੇ ਜਨਤਾ ਬੇਕਰੀ ਤੋਂ ਇਹਨਾਂ ਨੇ ਚੋਰੀ ਕੀਤੇ ਸੀਗੇ, ਤੇ 2 ਸਿਲੰਡਰ ਨੇ ਜੀ, ਇੱਕ ਕਟਰ ਹੈ ਜਿਹਦੇ ਨਾਲ ਇਹ ਸ਼ਟਰ ਵੱਢਦੇ ਸੀਗੇ, ਉਹ ਅਸੀਂ ਬਰਾਮਦ ਕਰ ਲਿਆ।
ਸਰ, ਜਿਸ ਤਰ੍ਹਾਂ ਸਾਡੇ ਸ਼ਹਿਰ ਦੇ ਵਿੱਚ ਨਾ ਗਰਿੱਲਾਂ ਬਹੁਤ ਜ਼ਿਆਦਾ ਚੋਰੀ ਹੁੰਦੀਆਂ ਜੀ, ਕੋਈ ਇਸ ਤਰ੍ਹਾਂ ਦਾ ਵੀ ਮੰਨ ਬਣਾਈ ਹੋਈ ਉਹਨਾਂ ਦੀ ਵੀ ਗਰਿੱਲ ਗਰੁੱਲ ਚੋਰੀ ਕੀਤੀ ਹੋਈ ਉਹਨਾਂ ਨੇ?
ਇਹ ਉਹ ਵੀ ਦੇਖਾਂਗੇ ਜੀ, ਅਸੀਂ ਰਿਮਾਂਡ ਦੌਰਾਨ ਦੇਖਾਂਗੇ, ਰਿਮਾਂਡ ਦੌਰਾਨ ਪੁੱਛਗਿੱਛ ਕਰਾਂਗੇ ਸ਼ਾਇਦ ਜੇ ਇਹਨਾਂ ਕੋਲ।
ਸਰ, ਇੱਕ ਫੋਕਲ ਪੁਆਇੰਟ ਚੌਂਕੀ 'ਚ ਰਾਤ ਟੈਂਪੂ ਚੋਰੀ ਹੋਇਆ ਜੀ, ਉਹਦੇ ਬਾਰੇ ਕੁਝ ਜਾਣਕਾਰੀ ਮਿਲੀ ਵੀ ਉਹ ਕਿਤੇ ਇਹਨਾਂ ਨੇ ਤਾਂ ਨਹੀਂ ਚੋਰੀ ਕੀਤਾ? ਹਜੇ ਤੱਕ ਕੋਈ ਪਤਾ ਨਹੀਂ ਲੱਗ ਪਾਇਆ।
ਨਹੀਂ, ਉਹ ਚੌਂਕੀ ਜਨਸੂਆ ਦੀ ਵਾਰਦਾਤ ਹੈਗੀ ਹੈ ਜੀ, ਉਹਦੇ 'ਚ ਵੀ ਅਸੀਂ ਲੱਗੇ ਹੋਏ ਹਾਂ, ਉਹਨੂੰ ਵੀ ਜਲਦ ਫੜ ਲਾਂਗੇ।
ਸਰ, ਜਿਹੜੀ ਬੀਤੇ ਦਿਨੀ ਇੱਥੇ ਮੰਡੀ ਦੇ ਵਿੱਚ ਹੋਰ ਥਾਂ ਵਾਰਦਾਤਾਂ ਹੋਈਆਂ, ਲੱਗਦਾ ਵੀ ਇਹਨਾਂ ਦਾ ਹੱਥ ਉਹਨਾਂ 'ਚ ਹੋ ਸਕਦਾ ਜੀ?
ਹਾਂਜੀ, ਉਹ ਵੀ ਅਸੀਂ ਕਰਾਂਗੇ ਜੀ, ਰਿਮਾਂਡ ਦੌਰਾਨ ਸਾਰੀ ਇਨਵੈਸਟੀਗੇਸ਼ਨ ਕਰਾਂਗੇ, ਕਿੰਨੇ ਇਹਨਾਂ ਦੇ ਪਰਚੇ ਆ, ਕੀ ਕਰਦੇ ਰਹੇ ਨੇ, ਕਿੰਨੀ ਕੁ ਇਹ ਵਾਰਦਾਤਾਂ ਕਰਦੇ ਰਹੇ ਆ। ਫਿਲਹਾਲ ਤਾਂ ਇਹ ਇੱਕੇ ਵਾਰਦਾਤ ਮੰਨਿਆ ਜਿਹੜੀ ਵੀ ਇਹ ਮੱਝਾਂ ਚੋਰੀ ਕਰਦੇ ਸੀਗੇ ਤੇ ਇੱਥੇ ਜਿਹੜੇ ਸਾਡੇ ਮਤਲਬ ਦੁਕਾਨਾਂ ਵਗੈਰਾ ਤੋੜਦੇ ਸੀ, ਉਹ ਮੰਨ।
ਹੁਣ ਐਟ ਪ੍ਰੈਜ਼ੈਂਟ 2 ਬੰਦੇ ਕਾਬੂ ਕੀਤੇ ਜੀ? ਇੱਕ
ਸਾਡੇ ਕੋਲ 2 ਬੰਦੇ ਜੀ, ਇੱਕ ਗੱਡੀ ਕਾਬੂ ਕਰ ਲਈ, ਜਿਹੜਾ ਗੁਰਿੰਦਰ ਸਿੰਘ ਗੁਰੀ ਜਿਹੜਾ ਧਿਆਨਪੁਰੇ ਦਾ ਰਹਿਣ ਵਾਲਾ, ਉਹ ਫਰਾਰ ਹੈ।
ਉਹ ਫਰਾਰ ਹੈ ਜੀ, ਉਹਨੂੰ ਜਲਦੀ ਕਾਬੂ ਕਰ ਲਓਗੇ?
ਜਲਦੀ, ਬਹੁਤ ਜਲਦੀ ਕਾਬੂ ਕਰਾਂਗੇ।